ਇਹ ਸੰਗਤ ਸਮਾਨ ਵੰਡਣ ਜਾ ਰਹੀ ਸੀ। ਹਾਂਜੀ, ਡੇਰਾ ਬਾਬਾ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਦਾ ਸਦਕਾ ਅੱਜ ਗੁਰਦੁਆਰਾ ਪਾਤਸ਼ਾਹੀ ਪਹਿਲੇ ਗੁਰਦੁਆਰਾ ਗਊਘਾਟ ਲੁਧਿਆਣਾ ਤੋਂ ਜੋ ਕਿ ਸੰਗਤਾਂ ਔਰ ਸੁਸਾਇਟੀਆਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਰਸਦ ਜਾ ਰਹੀ ਹੈ, ਜੋ ਬਹੁਤ ਹੀ ਜ਼ਰੂਰੀ ਸਾਡੀਆਂ ਬੱਚੀਆਂ ਲਈ, ਸਾਡੇ ਬੱਚਿਆਂ ਲਈ, ਬਜ਼ੁਰਗਾਂ ਲਈ ਦਵਾਈਆਂ, ਉਹ ਗੁਰਦੁਆਰਾ ਸਾਹਿਬ ਤੋਂ ਅੱਜ ਸਾਡੀਆਂ ਸਾਰੀਆਂ ਸੁਸਾਇਟੀਆਂ, ਸਾਡੇ ਸਾਰੇ ਹੀ ਪਿਆਰ ਵਾਲੇ, ਸਾਡੇ ਮੈਨੇਜਰ ਸਾਹਿਬ ਅੱਜ ਜਾ ਰਹੇ ਆ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਾਣਾ, ਜਿੱਥੇ ਬਹੁਤ ਲੋੜ ਸੀਗੀ, ਜਿੱਥੇ ਸਾਨੂੰ ਸੁਨੇਹੇ ਆਏ ਸੀਗੇ, ਉਸ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਇਹ ਜਾ ਰਹੇ ਹਾਂ ਔਰ ਅਰਦਾਸ ਕਰਦੇ ਹਾਂ ਪਰਮਾਤਮਾ ਇਸੇ ਤਰ੍ਹਾਂ ਹੀ ਸਾਰੀਆਂ ਸਾਡੀਆਂ ਸੁਸਾਇਟੀਆਂ ਤੋਂ ਇੱਕਮਿਕਤਾ ਔਰ ਪਿਆਰ ਔਰ ਇਸੇ ਤਰ੍ਹਾਂ ਹੀ ਸੇਵਾ ਸਾਡੇ ਕੋਲ ਲੈਣ ਸਤਿਗੁਰ। ਸਤਿਗੁਰ ਦੀ ਅਪਾਰ ਕਿਰਪਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਗੁਰਦੁਆਰਾ ਗਊਘਾਟ ਦੀ ਸੰਗਤ ਔਰ ਸੁਸਾਇਟੀਆਂ, ਜੋ ਸਾਡੇ ਮੈਨੇਜਰ ਸਾਹਿਬ ਜੀ ਸੀਗੇ ਜਗਜੀਤ ਸਿੰਘ ਜੀ ਸੰਤ, ਉਹਨਾਂ ਦੀ ਕਹਿਣ ਦੇ, ਉਹਨਾਂ ਦੀ ਪ੍ਰੇਰਨਾ ਦੇ ਸਦਕਾ ਔਰ ਨੇਕ ਸਿੰਘ ਜੀ ਜੋ ਰਿਸੀਵਰ ਰਹਿ ਚੁੱਕੇ ਆ, ਉਹਨਾਂ ਦੇ ਸਾਥ ਦੇ ਨਾਲ ਅਸੀਂ ਸਾਰੇ ਹੜ੍ਹ ਪੀੜਤਾਂ ਦੇ ਲਈ ਡੇਰਾ ਬਾਬਾ ਨਾਨਕ ਸਮੱਗਰੀ ਵਗੈਰਾ ਸਭ ਲੈ ਕੇ ਜਾ ਰਹੇ ਆ ਜੀ, ਜਿਹਦੇ ਵਿੱਚ ਦਵਾਈਆਂ, ਕੱਪੜੇ ਔਰ ਕੰਬਲ, ਚਾਦਰਾਂ, ਸਿਰਹਾਣੇ ਔਰ ਬੂਟ, ਤੌਲੀਏ, ਹੋਰ ਵੀ ਬਹੁਤ ਨਿੱਕ ਸੁੱਕ ਸਮਾਨ ਹੈਗਾ ਜੀ। ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ ਕਿ ਜੋ ਹੋਰ ਅਸੀਂ ਕਾਰਜ ਸੋਚੇ ਹੋਏ ਆ ਔਰ ਅੱਗੋਂ ਦੀ ਵੀ ਹੋਰ ਵੀ ਅਸੀਂ ਸਮੱਗਰੀ ਲੈ ਕੇ ਜਾਣਾ ਚਾਹੁੰਦੇ ਆ, ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਸਾਡਾ ਇਹ ਪਹਿਲਾ ਫੇਰਾ ਹੈ ਉੱਥੇ ਜਾਣ ਦਾ। ਵਾਹਿਗੁਰੂ ਮਿਹਰ ਰੱਖੇ, ਜੋ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ 6 ਮਹੀਨੇ ਤੱਕ, ਅਸੀਂ ਉਸ ਕੰਮ ਨੂੰ ਨਿਬੇਰੇ ਚਾੜ੍ਹ ਸਕੀਏ। ਸਾਨੂੰ ਬਹੁਤ ਸਹਿਯੋਗ ਮਿਲਿਆ ਹੈ ਜੀ। ਜੋ ਸਾਡੇ ਮੈਨੇਜਰ ਜਗਜੀਤ ਸਿੰਘ ਜੀ ਸੰਤ ਹੈਗੇ ਆ, ਉਹਨਾਂ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ ਹੈ। ਨੇਕ ਸਿੰਘ ਜੀ ਸੇਖੇਵਾਲ ਜੋ ਇੱਥੇ ਰਿਸੀਵਰ ਰਹਿ ਚੁੱਕੇ ਹੈ, ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ। ਇਹਨਾਂ ਦੋਨਾਂ ਦੀ ਅਗਵਾਈ ਹੇਠ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ ਜੀ। ਵਰਨਾ ਸਾਨੂੰ ਤਾਂ ਇੰਨੀ ਮਤਲਬ ਹਿੰਮਤ ਵੀ ਨਹੀਂ ਹੈ ਕਿ ਅਸੀਂ ਇਸ ਤਰਫ ਕਿਸ ਤਰਫ ਜਾਈਏ, ਕਿਵੇਂ ਕਰੀਏ। ਬਾਕੀ ਸ਼ੁਕਰ ਵਾਹਿਗੁਰੂ ਦਾ ਹੈ। ਅਰਦਾਸ ਇਹ ਕਰਦੇ ਆ ਜੋ ਅਗਲੇ 6 ਮਹੀਨਿਆਂ ਤੱਕ ਅਸੀਂ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡਾ ਸਾਥ ਦੇਵਾਂਗੇ, ਉਹ ਪਰਮਾਤਮਾ ਨਿਬੇਰੇ ਚਾੜ੍ਹੇ ਜੀ। ਬਾਕੀ ਸੰਗਤ ਦਾ ਬੜਾ ਸਾਥ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਚਾਲੇ ਪਾਤੇ ਗੁਰਦੁਆਰਾ ਗਊ ਘਰ ਸਾਹਿਬ ਤੋਂ, ਤੇ ਮਹਾਰਾਜ ਦੀ ਕਿਰਪਾ ਰੱਖਣ, ਚੜ੍ਹਦੀ ਕਲਾ ਬਖਸ਼ਣ। ਤੇ ਵਾਹਿਗੁਰੂ ਦੀ ਕਿਰਪਾ ਨਾਲ ਚਾਲੇ ਪਾਤੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ। ਵਾਹਿਗੁਰੂ। ਹਾਂਜੀ ਮਿੱਤਰੋ, ਸਭ ਤੋਂ ਪਹਿਲਾਂ ਅਸੀਂ ਪਹੁੰਚ ਗਏ ਬਾਰਡਰ ਤੇ, ਤੇ ਕਹਿੰਦੇ ਕਿ ਸਭ ਤੋਂ ਪਹਿਲਾਂ ਬਾਰਡਰ ਤੇ ਜਾਣੇ ਆ, ਕਿਉਂਕਿ ਸਾਡੀ ਗੱਡੀ ਅੱਗੇ ਸੀਗੀ ਤੇ ਬਾਕੀ ਸਾਰੇ ਪਿੱਛੇ ਆਣ ਡੇ, ਇਸ ਕਰਕੇ ਅਸੀਂ ਸਿੱਧਾ ਬਾਰਡਰ ਤੇ ਆ ਗਏ। ਤੇ ਚੈੱਕ ਕਰੋ ਬਾਰਡਰ ਯਾਰ, ਆਹ ਤਾਰਾਂ ਲੱਗੀਆਂ ਹੋਈਆਂ ਨੇ। ਆਹ ਜਿਹੜੀਆਂ ਤਾਰਾਂ ਲੱਗੀਆਂ ਨੇ ਨਾ, ਇਹ ਤੋਂ ਅੱਗੇ ਪਾਕਿਸਤਾਨ ਆ ਸਾਰੇ। ਆਹ ਜਿਹੜੀਆਂ ਤਾਰਾਂ ਤੋਂ ਅੱਗੇ ਪਾਕਿਸਤਾਨ ਆ ਉੱਧਰਲੀ ਸਾਈਡ।
ਆ ਵੀ ਇੱਕ ਯੂਟਿਊਬਰ
ਤੇ ਆਹ ਦੇਖੋ,
ਹੈ।
ਇਹ ਰਸਤਾ ਬਣਿਆ ਹੋਇਆ ਵਾ। ਇੱਥੋਂ ਦੀ ਤੁਸੀਂ ਮਤਲਬ ਲੰਘ ਕੇ ਨਾ ਜਦੋਂ ਪਾਸਪੋਰਟ ਲੱਗਦਾ ਵਾ, ਤੇ ਪਾਸਪੋਰਟ ਉੱਦਾਂ ਦੇਖਦੇ ਨੇ, ਤੇ ਟਿਕਟ ਲੱਗਦੀ 1600 ਰੁਪਏ। ਤੇ ਆਹ ਰਸਤਾ ਹੈਗਾ ਮੇਨ, ਆਹ ਗੇਟ ਜੀ, ਆਹ ਦੇਖੋ ਇੱਦਾਂ। ਹੁਣ ਤੇ ਅਜੇ ਰਸਤਾ ਬੰਦ ਆ ਤੇ ਹਜੇ ਜਾਣ ਨਹੀਂ ਦਿੰਦੇ, ਸਿੱਧਾ ਫਿਰ ਇਹ ਪਾਕਿਸਤਾਨ। ਤੇ ਇੱਥੇ ਕੁ ਜੀ ਗੁਰਦੁਆਰਾ ਸਾਹਿਬ ਹੈਗਾ ਜੀ, ਉਹ ਸ਼੍ਰੀ ਕਰਤਾਰਪੁਰ ਸਾਹਿਬ, ਇੱਥੇ ਜੀ ਪਤਾ ਨਹੀਂ ਕਿੱਥੇ ਆ।
ਉਹ ਵੀ ਕਰਤਾਰਪੁਰ ਸਾਹਿਬ।
ਇਹ
ਉਹ ਸਾਹਮਣੇ, ਉਹ ਵੀ ਸਾਹਮਣੇ, ਉਹ ਨਿਸ਼ਾਨ, ਉਹ ਨਿਸ਼ਾਨ ਸਾਹਿਬ ਵੀ ਲੱਗਿਆ।
ਦਿਖਦਾ ਨਹੀਂ ਪਿਆ ਇੱਧਰ। ਤੇ ਹੁਣ ਨਾ ਉਹ ਕਾਫੀ ਬੂਟੇ ਜਿਹੇ ਹੋ ਚੁੱਕੇ, ਉਹਦੇ ਕਰਕੇ ਦਿਖਦਾ ਨਹੀਂ ਹੈ। ਤੇ ਕੁਛ ਟਾਈਮ ਪਹਿਲਾਂ, ਥੋੜ੍ਹਾ ਟਾਈਮ ਪਹਿਲਾਂ ਪਾਣੀ ਪਾਣੀ ਸੀਗਾ ਇੱਥੇ ਪੂਰਾ। ਆਹ ਦੇਖੋ ਕੀ ਬਣਿਆ ਪਿਆ ਪਾਣੀ ਦੇ ਹਾਲ, ਹਜੇ ਵੀ ਪਾਣੀ ਆ। ਦੇਖੋ ਅੰਦਰ ਪਾਣੀ ਕਿੰਨਾ, ਹਜੇ ਵੀ ਨਿਕਲਿਆ ਨਹੀਂ ਹੈਗਾ ਪਾਣੀ। ਆਹ ਦੇਖੋ।
ਉਹ ਗੁਰਦੁਆਰਾ ਹੀ ਦਿਖਾ ਉਹਨਾਂ ਨੂੰ, ਉਹ ਸਾਹਮਣੇ।
ਕਿ ਦਿਖਦਾ ਪਿਆ ਗੁਰਦੁਆਰਾ ਸਾਹਿਬ?
ਹਾਂ, ਉਹ ਸਾਹਮਣੇ।
ਬਾਪੂ ਤੇ ਇੱਥੇ ਕਿਤੇ ਗਏ ਨੇ ਗੁਰਦੁਆਰਾ ਸਾਹਿਬ, ਮੈਨੂੰ ਤਾਂ ਦਿਖਿਆ ਨਹੀਂ ਜੇ ਇੱਥੇ। ਲਓ ਵੀ ਮਿੱਤਰੋ, ਸਾਡਾ ਬੰਟੀ ਵੀ ਪਹੁੰਚ ਗਿਆ ਜੇ, ਭੱਜਾ ਹੀ ਆਉਂਦਾ ਕਹਿੰਦੇ ਆ। ਹੈਂ। ਖੁਸ਼ ਵੇ ਕਿੱਡਾ ਹੀ ਬਾਰਡਰ ਤੇ ਆਣਗੇ। ਲੈ ਫੌਜੀ ਸਾਹਿਬ ਸਲੂਟ ਮਾਰਨ ਡੇ ਨੇ। ਫੌਜੀ ਸਾਹਿਬ ਪਹੁੰਚ ਗਏ ਹੋ? ਪਹੁੰਚ ਗਏ। ਆ ਬਾਬਾ ਜੀ ਆ ਗਏ। ਹਾਂਜੀ, ਪਹੁੰਚ ਗਏ ਹੋ?
ਹਾਂਜੀ, ਪਹੁੰਚ ਗਏ।
ਕਿੱਦਾਂ ਦਾ ਰਿਹਾ ਸਫ਼ਰ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਦਾਦਾ ਜੀ ਆ ਮੇਰੇ।
ਸਤਿ ਸ਼੍ਰੀ ਅਕਾਲ।
ਇਹ ਦਾਦਾ ਜੀ ਆ ਮੇਰੇ, ਇੱਥੇ ਰਹਿੰਦੇ ਆ ਡੇਰਾ ਬਾਬਾ ਨਾਨਕ ਜੀ। ਹਾਂ, ਇੱਥੇ ਲੱਗੇ।
ਨਹੀਂ ਨਹੀਂ, ਅਸੀਂ ਬਾਰਡਰ ਤੇ ਪਹੁੰਚ ਗਏ ਹਾਂ ਜੀ ਇੱਥੇ।
ਆਹ ਦੇਖੋ, ਬਾਰਡਰ ਤੇ ਪਹੁੰਚ ਗਏ।
ਕੋਰੀਡੋਰ ਜਿੱਥੇ ਕੈਂਪ ਉਹ ਦੂਰਬੀਨ ਲੱਗੀ ਹੋਈ ਹੈ।
ਰੋਲਾ ਪਾਤਾ, ਅਸੀਂ ਬਾਰਡਰ ਤੇ ਪਹੁੰਚ ਗਏ ਆ। ਹਾਂ ਬੰਟੀ।
ਉਹ ਤੋਂ ਪਿੱਛੇ ਹੀ ਆ ਜੀ ਕਿਲੋਮੀਟਰ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਪਹੁੰਚ ਚੁੱਕੇ ਆ ਪਿੰਡ 'ਚ, ਸਾਧਾਂ ਵਾਲੀ ਪਿੰਡ 'ਚ। ਤੇ ਬਾਕੀ ਗੱਡੀਆਂ ਸਾਡੀਆਂ ਅੱਗੇ ਨੇ, ਤੇ ਇੱਕ ਗੱਡੀ ਸਾਡੀ ਉਹ ਆ ਤੇ ਬਾਕੀ ਪਿੱਛੇ ਨੇ ਗੱਡੀਆਂ। ਤੇ ਹਾਂ, ਆਪਣੀ ਆ ਵੀ ਆਰਟੀਗਾ ਹਨਾ।
ਗੱਡੀ ਆਪਣੀ ਹੈ ਨਾ?
ਦੇ ਦੇ ਜਰਾ, ਪਿੱਛੇ ਕਰ ਜਰਾ।
ਲਓ ਜੀ,
ਲੈ ਜਾ ਕਾਰ।
ਪੂਰੀ ਕਿਰਪਾ ਹੈ।
ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਉਣ ਦਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪਾਏ ਤਹਾਂ ਗੁਰੂ ਦੂਸਰੇ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾਂ।
ਬਾਬਾ ਜੀ ਦੀ ਕਿਰਪਾ ਨਾਲ ਸਾਰੀਆਂ ਸੰਗਤਾਂ ਲੱਗੀਆਂ ਹੋਈਆਂ ਨੇ ਸੇਵਾ ਕਰਨ। ਤੇ ਚੈੱਕ ਕਰੋ ਆਪਣੇ ਕੋਲ ਸਾਰੇ ਸੰਗਤਾਂ।
ਇੱਧਰ ਹੀ ਆ ਜਾਓ।
ਰਸ਼ ਚੈੱਕ ਕਰੋ ਕਿੰਨਾ।
ਦੋ ਮੈਂਬਰ ਆ ਜੀ। ਇੱਕ ਦੇ ਦਿਓ। ਹਾਂਜੀ, ਦੋਨੋਂ ਇੱਕੋ ਦੇ ਦਿਓ ਜੀ। ਨਿਕਲੀ ਆਓ ਭਾਜੀ ਫਟਾਫਟ।
ਥੱਲੇ ਕਿੱਥੇ ਚਲਾ, ਇਹਨੂੰ ਹੱਥ ਪਾ।
ਤਿੰਨ ਮੈਂਬਰ ਆ ਜੀ। ਲਿਆਓ ਜੀ, ਲਿਆਓ ਮਾਤਾ ਜੀ, ਆਓ।
ਇੱਕ ਮੈਂਬਰ ਹੈ ਜੀ, ਸਿੰਗਲ ਦੇ ਦਿਓ। ਆ ਜਾਓ ਮਾਤਾ ਜੀ। ਭਾਜੀ, ਪਾਣੀ ਭਰਿਓ।
ਭਾਜੀ, ਪੁੱਤ ਜਿਹਾ ਮਾਰਾ ਮਿਲਿਆ ਪੈਰੀ ਪਿਆ, ਇਹਨੂੰ ਲੈ ਕੇ ਆਇਆ ਕਰਨਾ ਉੱਥੇ ਹੁਣ।
ਜ਼ਰੂਰ ਜ਼ਰੂਰ।
ਮਿਲਣਾ ਮਿਲਣਾ। ਹਾਂਜੀ ਹਾਂਜੀ। ਇਹ ਇੰਨੇ ਕੰਮ ਸਾਹਮਣਾ ਗਾੜੀ ਹੁਣ।
ਮੰਨਤ ਤੇਰੀ ਆਪੇ ਕਰਾਵਾਂਗੇ। ਮੈਂ ਤੇ ਆਪ ਰਿਟਾਇਰਮੈਂਟ ਤੇ ਆ ਹੁਣ।
ਆ ਪੰਜ ਆ ਬੱਚੇ ਵੀ ਜੀ ਛੋਟੇ ਨੇ।
ਕੋਈ ਗੱਲ ਨਹੀਂ, ਸਿੰਗਲ ਕਰ ਲਾਂਗੇ।
ਹਰੀ ਬਣਾ, ਹਰੀ ਬਣਾ। ਆਓ।
ਇੱਕ ਮਿੰਟ ਹੀ, ਪਹਿਲਾਂ ਇਹਨਾਂ ਨੂੰ ਤਾਂ ਪਹਿਲਾਂ ਕਰੀਏ, ਤੁਸੀਂ ਆ ਲਓ, ਤਿੰਨ ਆ ਗਏ ਸਾਹਮਣੇ ਨੂੰ। ਇਹਨਾਂ ਨੂੰ ਨਿਕਲ ਆਉਂਦਾ। ਇੱਕ ਦੇ ਦਿਓ ਜੀ।
ਲੈ ਕੇ ਸਾਈਡ ਤੇ ਕਰੋ ਇਹਨੂੰ ਫਿਰ।
ਲੈ ਲਓ ਜੀ, ਉੱਧਰੋਂ ਨਿਕਲ ਜਾਓ। ਇਹ ਸਿੰਗਲ ਸਿੰਗਲ ਹੀ ਦੇਣਾ ਜੀ ਇਹਨੂੰ।
ਹੋਰ ਸ਼ੇਰੇ ਵਾਲੇ ਵੇਖ ਸਾਲਾ, ਲੱਲੀ ਬਣਿਆ, ਲੱਲੀ ਬਣਿਆ ਸਾਲਾ। ਕੋਈ ਨੀ। ਨਾਲੇ ਭਾਜੀ ਵਿਧਵਾ ਜੇ ਨਾਲੇ ਸਾਰੇ ਸਾਰੇ ਘੁਮਾਤਾ ਮੈਂ। ਪਤਾ ਜਿਹਨੂੰ ਮਿਲ ਗਿਆ ਬਾਹਰ ਉੱਧਰ ਹੋ ਜਾਇਓ। ਆ ਵੀਡੀਓ ਬਣਦੀ ਬਾਂਡੀ ਬਾਂਡੀ ਭਾਜੀ ਬਾਂਡੀ ਜੇ।
ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ ਤੇ ਕਰੋ ਦਰਸ਼ਨ ਤੇ ਪੂਰੀ ਚੜ੍ਹਦੀ ਕਲਾ। ਡੇਰਾ ਬਾਬਾ ਨਾਨਕ ਗੁਰਦੁਆਰਾ ਦਰਬਾਰ ਸਾਹਿਬ, ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਤੇ ਕਰੋ ਦਰਸ਼ਨ।
ਆਇਓ ਮੈਨੇਜਰ ਸਾਹਿਬ।
ਚਲਾਓ ਯਾਰ, ਆਪਾਂ ਨਿਕਲਣਾ ਵੀ ਮੁੜ ਕੇ।
ਹੁਣ ਮੈਂ ਸਾਡੀ ਵਾਰੀ ਆਈ ਸਾਲੇ ਮਾਮਾ ਪਤੀਲੇ ਖੜਕ ਗਏ ਤੇਰੇ।
ਵਾਹਿਗੁਰੂ।
ਉਹ ਉੱਪਰ ਭੁੱਲੇ।
ਇਹ ਜੀ ਗੁਰਦੁਆਰਾ ਸਾਹਿਬ ਦੀ ਖੂਹੀ ਆ ਜੀ। ਤੇ ਆਹ ਦੇਖੋ, ਇਹਨੂੰ ਜਿਉਂ ਜਿਉਂ ਗੇੜਦੇ ਆ, ਉਦਾਂ ਉਦਾਂ ਜਲ ਉੱਪਰ ਨੂੰ ਆਉਂਦਾ ਬਾਹਰ। ਤੇ ਜੇ ਕਿਸੇ ਨੇ ਜਲ ਛਕਣਾ ਹੋਵੇ ਤੇ ਇੱਧਰੋਂ ਛਕ ਸਕਦਾ।
ਚਲੋ ਚੱਲੀਏ।
ਵਾਹਿਗੁਰੂ।